Ludhiana ਦੇ ਹਲਕਾ ਆਤਮਨਗਰ ਅਧੀਨ ਮਾਡਲ ਟਾਊਨ 'ਚ ਵੱਖ-ਵੱਖ ਪਾਰਟੀਆਂ ਨੂੰ ਛੱਡ ਪੰਜਾਹ ਤੋਂ ਵੱਧ ਨੌਜਵਾਨ ਪੰਜਾਬ ਮਹਿਲਾ ਵਿੰਗ ਪ੍ਰਧਾਨ ਨੀਲਮ ਕੋਹਲੀ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਪਾਰਟੀ ਵਿੱਚ ਸ਼ਾਮਲ ਹੋਏ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਮੈਡਮ ਨੀਲਮ ਕੋਹਲੀ ਨੇ ਕਿਹਾ ਕਿ ਅੱਜ ਪਾਰਟੀ ਵਿੱਚ ਬਹੁਤ ਵੱਡੀ ਮਜ਼ਬੂਤੀ ਹੋਈ ਹੈ ਤੇ ਵੱਖ-ਵੱਖ ਪਾਰਟੀਆਂ ਦੇ ਨੌਜਵਾਨ ਪਾਰਟੀ ਵਿੱਚ ਸ਼ਾਮਲ ਹੋਏ ਨੇ। ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਵਿੱਚ ਅਸੀਂ ਆਪਣੇ ਕੈਂਡੀਡੇਟ ਦੀ ਸਪੋਰਟ ਕਰਾਂਗੇ ਤੇ ਜਿੱਤਣ ਤੋਂ ਬਾਅਦ ਨੌਜਵਾਨਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਵੀ ਦਿੱਤੀਆਂ ਜਾਣਗੀਆਂ।
ਅੱਜ ਮੈਂ ਮਾਡਲ ਟਾਊਨ ਆਤਮ ਨਗਰ ਹਲਕੇ 'ਚ ਅੱਜ ਪੰਜਾਹ ਤੋਂ ਜ਼ਿਆਦਾ ਹੀ ਹੈਗੇ ਜਿਹੜੇ ਮੇਰੇ ਬੱਚੇ, ਭਰਾ ਮੇਰੇ ਸ਼ਾਮਿਲ ਹੋਏ ਆ ਪਾਰਟੀ 'ਚ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਵਿੱਚ, ਜਿਹੜੇ ਵੱਖ-ਵੱਖ ਪਾਰਟੀ ਤੇ ਸੰਸਥਾਵਾਂ ਛੱਡ ਕੇ ਮੇਰੇ ਨਾਲ ਸ਼ਾਮਿਲ ਹੋਏ ਆ।
ਜੀ ਮੈਮ, ਕੀ ਏਜੰਡੇ ਲੈ ਕੇ ਚੱਲੇ ਹੋ, ਕਿਸ ਤਰੀਕੇ ਦੀਆਂ ਗਤੀਵਿਧੀਆਂ ਰਹਿਣਗੀਆਂ ਪਾਰਟੀ ਦੀਆਂ?
ਏਜੰਡੇ ਇਹੀ ਹੈ ਕਿ ਮੈਂ ਆਪ ਪਾਰਟੀਆਂ 'ਚ ਸਾਰਿਆਂ 'ਚ ਵਰਕ ਕਰਕੇ ਦੇਖਿਆ ਹੀ ਹੈ, ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ। ਸਾਡੀ ਅੰਮ੍ਰਿਤਸਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਪਾਰਟੀ ਹੈ, ਜਦੋਂ ਸਾਨੂੰ ਲੋੜ ਪੈਂਦੀ ਹੈ, ਸਾਡੇ ਪ੍ਰਧਾਨ ਜੀ ਜਸਕਰਨ ਸਿੰਘ ਕਾਹਨ ਸਿੰਘ ਜੀ ਵਾਲਾ ਸਾਡੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਖੜ੍ਹੇ ਹੁੰਦੇ ਆ। ਉਹੀ ਦੇਖਦੇ ਹੋਏ ਜੋ ਸਾਡੇ ਕੁਝ ਕੰਮ ਹੋ ਰਹੇ ਹੈ ਜਾਂ ਅੱਗੇ ਕਰਾਂਗੇ ਅਸੀਂ, ਉਹਦੇ 'ਚ ਐਮ ਪੀ ਦੇ ਜਿਹੜੇ ਇਲੈਕਸ਼ਨ ਆ ਰਹੇ ਹੈ, ਉਹਦੇ 'ਚ ਮੇਰਾ ਛੋਟਾ ਭਰਾ ਨਵਨੀਤ ਗੋਪੀ ਜੀ ਜੇ ਇੱਥੇ ਤੋਂ ਕੈਂਡੀਡੇਟ ਨੇ ਲੁਧਿਆਣੇ ਤੋਂ, ਅਸੀਂ ਉਹਨਾਂ ਲਈ ਸਾਰੇ ਮਿਲ ਕੇ ਤਿਆਰੀ ਕਰ ਰਹੇ ਹਾਂ। ਤੇ
ਕੋਈ ਨਵੀਆਂ ਜ਼ਿੰਮੇਵਾਰੀਆਂ ਵੀ ਦਿੱਤੀਆਂ ਗਈਆਂ ਨੇ ਜੀ?
ਨਵੀਂ ਜ਼ਿੰਮੇਵਾਰੀਆਂ ਸਾਰੀਆਂ ਮੇਰੀਆਂ ਬਾਹਾਂ ਨੇ। ਅਸੀਂ ਸਾਰੇ ਮਿਲ ਕੇ ਚੱਲਾਂਗੇ, ਪਾਰਟੀ ਲਈ ਕੰਮ ਕਰਾਂਗੇ। ਜਦੋਂ ਸਾਡੀ ਸਰਕਾਰ ਆਏਗੀ, ਉਦੋਂ ਜ਼ਿੰਮੇਵਾਰੀਆਂ ਇਹਨਾਂ ਨੂੰ ਸਾਰਿਆਂ ਨੂੰ ਮਿਲਣਗੀਆਂ। ਹਜੇ ਤੇ ਅਸੀਂ ਸਾਰੇ ਵਰਕਰ ਹਾਂ ਪਾਰਟੀ ਦੇ।
ਕਿਹੜੇ ਕਿਹੜੇ ਹਲਕੇ ਤੋਂ ਸ਼ਾਮਿਲ ਹੋਏ ਜੀ?
ਇਹ ਸਾਰੇ Ludhiana ਡਿਸਟ੍ਰਿਕਟ ਤੋਂ ਹੀ ਸ਼ਾਮਿਲ ਹੋਏ ਆ। ਇਹਦੇ 'ਚ ਕੁਝ ਮੇਰੇ ਖਿਆਲ ਜਗਰਾਉਂ ਤੋਂ ਵੀ ਆਏ ਇੱਕ ਦੋ ਬੱਚੇ, ਤੇ ਅਸੀਂ ਸਾਰੇ ਮਿਲ ਕੇ ਪੂਰਾ Ludhiana, ਕਿਉਂਕਿ ਮੈਂ ਪੰਜਾਬ ਪ੍ਰੈਜ਼ੀਡੈਂਟ ਹਾਂ।
ਨਿਗਮ ਚੋਣਾਂ ਆ ਰਹੀਆਂ ਜੀ, ਕਿੱਦਾਂ ਦੀ ਤਿਆਰੀ ਹੈ ਤੁਹਾਡੀ?
ਨਿਗਮ ਚੋਣਾਂ ਦੀ ਸਾਡੇ ਪੰਜ ਪੰਜ ਜਾਂ ਛੇ ਕੈਂਡੀਡੇਟ ਅਜੇ ਖੜ੍ਹੇ ਹੈ। ਅਜੇ ਸਾਡਾ ਜ਼ੋਰ ਸਾਰਾ ਚੌਵੀ ਦੇ ਇਲੈਕਸ਼ਨ, ਐਮਪੀ ਦੇ ਇਲੈਕਸ਼ਨ 'ਚ ਲੱਗਿਆ ਹੋਇਆ।
ਭਾਜੀ, ਅੱਜ ਸ਼ੁਭ ਨਾਮ?
ਮੇਰਾ ਸ਼ੁਭ ਨਾਮ ਹੈ ਜੀ ਆਸ਼ੂ ਸ਼ਰਮਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਨੀਲਮ ਕੋਹਲੀ ਮੈਡਮ ਸੀਗੇ ਜੀ, ਪੰਜਾਬ ਪ੍ਰੈਜ਼ੀਡੈਂਟ ਨੇ, ਇਹਨਾਂ ਨੇ ਸਾਨੂੰ ਅੱਜ ਪਾਰਟੀ ਵਿੱਚ ਸ਼ਾਮਿਲ ਕੀਤਾ ਜੀ। ਤੇ ਸਾਡਾ ਮੇਨ ਏਜੰਡਾ ਇਹੀ ਹੈ ਕਿ ਪਾਰਟੀ ਲਈ ਕੰਮ ਕਰਨਾ, ਲੋਕਾਂ ਦੀ ਭਲਾਈ ਹੈ ਜੀ। ਸੋ ਸਾਰਾ ਯੂਥ ਵੱਧ ਚੜ੍ਹ ਕੇ ਮੈਡਮ ਦੇ ਨਾਲ ਹੈ ਤੇ ਜਲਦ ਤੋਂ ਜਲਦ ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਪਾਰਟੀ ਆਵੇ ਤੇ ਸਾਰੇ ਭਰਾ ਇਕਜੁੱਟ ਹੋ ਕੇ ਰਹੀਏ।
Bureau report, Ludhiana live.